ਹਾਂਜੀ ਸਾਥੀਓ, ਜੈ ਵਾਲਮੀਕੀ, ਜੈ ਭੀਮ। ਮੈਂ ਤੁਹਾਡਾ ਆਪਣਾ Gopi Valmikin. ਸੋ ਇਹ ਵੀਡੀਓ ਬਹੁਤ ਜ਼ਰੂਰੀ ਆ ਜਿਹੜੇ ਵੀ ਸਾਡੇ ਸਮਾਜ ਦੇ ਬੱਚੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਕਿਸੇ ਵੀ ਫੀਲਡ ਵਿੱਚ ਕੀਤੀ ਆ। ਜਿਵੇਂ ਤੁਹਾਨੂੰ ਪਤਾ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵੱਲੋਂ PCS officer ਦੀਆਂ ਜਿਹੜੀਆਂ 322 ਪੋਸਟਾਂ ਜਿਹੜੀਆਂ ਕੱਢੀਆਂ ਗਈਆਂ ਸੀ। ਤੇ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਆ ਕਿ 31 ਜਨਵਰੀ ਜਿਹੜੀ ਇਹ ਪੋਸਟ ਭਰਨ ਦੀ ਲਾਸਟ ਡੇਟ ਸੀਗੀ। ਸੋ ਜੋ ਸਾਥੀ ਸਾਡੇ ਸਮਾਜ ਦਾ ਪੜ੍ਹਿਆ ਲਿਖਿਆ, ਜਿਸ ਨੇ ਗ੍ਰੈਜੂਏਸ਼ਨ ਕੀਤੀ ਹੈ, 10ਵੀਂ ਦੇ ਵਿੱਚ ਪੰਜਾਬੀ ਕੀਤੀ ਹੋਈ ਆ, ਉਸ ਨੂੰ ਸੁਨਹਿਰੀ ਮੌਕਾ ਆ ਪੰਜਾਬ ਦੇ ਵਿੱਚ SDM, ਤਹਿਸੀਲਦਾਰ, DSP, ਠੀਕ ਹੈ ਜੀ, ਇਹ ਸਾਰੀਆਂ ਪੋਸਟਾਂ ਤੁਸੀਂ ਦੇਖ ਸਕਦੇ ਹੋ, Excise and Taxation Officer, Food Supply Officer ਅਤੇ ਬਹੁਤ ਸਾਰੀਆਂ ਤੁਸੀਂ ਦੇਖ ਸਕਦੇ ਆ ਪੋਸਟਾਂ ਇਹ ਹੈਗੀਆਂ ਆ। ਤੇ ਇਹ ਆਫਿਸਰ ਬਣਨ ਦਾ ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ 31 ਜਨਵਰੀ ਜਿਹੜੀ ਲਾਸਟ ਡੇਟ ਆ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ SC, ST ਤੇ ਜਿਹੜੀ BC ਆ, ਇਹਨਾਂ ਨੂੰ 750 ਰੁਪਈਆ ਫੀਸ ਆ ਜਿਹੜੀ, ਠੀਕ ਹੈ ਜੀ। ਤੇ ਇਹਦੇ ਬਾਰੇ ਸ਼ੋਰਟ ਨੋਟੀਫਿਕੇਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹਦੇ ਵਿੱਚ ਦੋ ਪੇਪਰ ਹੁੰਦੇ ਆ, ਠੀਕ ਹੈ ਜੀ। ਇੱਕ ਪ੍ਰੀ ਪੇਪਰ ਹੁੰਦਾ, ਉਸ ਤੋਂ ਬਾਅਦ ਮੇਨ ਹੁੰਦੇ ਆ ਪੇਪਰ ਤੇ ਫਿਰ ਇੰਟਰਵਿਊ ਹੁੰਦੀ ਆ। ਜਿਹੜੇ ਬੱਚੇ ਨੇ ਨੋਟੀਫਿਕੇਸ਼ਨ ਪੂਰਾ ਦੇਖਣਾ, ਉਹਨੂੰ ਸਾਰੀ ਸਮਝ ਲੱਗ ਜਾਣੀ ਹੈ। ਤੇ ਆਪਣਾ ਮੇਨ ਮਕਸਦ ਇਹ ਸੀ ਦੱਸਣ ਦਾ ਕਿ 31 ਜਨਵਰੀ ਜਿਹੜੀ ਆ, ਅੱਜ 30 ਜਨਵਰੀ ਆ, ਕੱਲ੍ਹ ਲਾਸਟ ਡੇਟ ਆ 31 ਜਨਵਰੀ ਫੋਰਮ ਭਰਨ ਦੀ। ਤੇ ਜੋ ਵੀ ਬੱਚਾ ਸਮਾਜ ਦਾ ਗ੍ਰੈਜੂਏਟ ਹੈਗਾ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਉਹ ਇਹ ਨੋਟੀਫਿਕੇਸ਼ਨ ਕੱਢ ਕੇ PPSC ਦੀ ਵੈਬਸਾਈਟ 'ਤੇ ਦੇਖ ਸਕਦਾ ਤੇ ਆਪਣਾ ਫੋਰਮ ਵੀ ਭਰਾ ਸਕਦਾ। ਜੇ ਤੁਸੀਂ ਸਾਡੇ ਕੋਲ ਫੋਰਮ ਭਰਾਉਣਾ ਆ, ਆਪਾਂ ਤੁਹਾਡਾ ਫੋਰਮ ਵੀ ਭਰ ਦੇਵਾਂਗੇ ਤੇ ਬਹੁਤ ਘੱਟ ਖਰਚੇ ਦੇ ਵਿੱਚ। ਤੇ ਤੁਸੀਂ ਜ਼ਰੂਰ ਮੇਰੇ ਸਮਾਜ ਦੇ ਜੋ ਬੱਚੇ ਹੈਗੇ ਆ ਪੜ੍ਹੇ ਲਿਖੇ, ਉਹ ਇਸ ਨੋਟੀਫਿਕੇਸ਼ਨ ਨੂੰ ਜ਼ਰੂਰ ਪੜ੍ਹ ਕੇ, ਜਿਨ੍ਹਾਂ ਨੂੰ ਨਹੀਂ ਵੀ ਨੌਲੇਜ ਸੀਗੀ ਇਸ ਚੀਜ਼ ਬਾਰੇ, ਉਹ ਜ਼ਰੂਰ ਇਸ 'ਤੇ ਦੇਖਣ, ਕਿਉਂਕਿ ਵਧੀਆ ਮਤਲਬ PCS, ਜਿੱਦਾਂ UPSC ਹੁੰਦਾ ਇੱਕ ਐਗਜ਼ਾਮ, ਉਸ ਤੋਂ ਬਾਅਦ ਜਿੱਦਾਂ ਸਟੇਟ ਲੈਵਲ 'ਤੇ PCS officer ਦਾ ਐਗਜ਼ਾਮ ਹੁੰਦਾ ਵਾ। ਤੇ ਕੱਲ੍ਹ ਲਾਸਟ ਡੇਟ ਆ ਤੇ ਸਾਰੇ ਜਾਣੇ ਜ਼ਰੂਰ ਜਿਹੜੇ ਭਰਨਾ ਚਾਹੁੰਦੇ ਆ, ਜ਼ਰੂਰ ਭਰ ਦਿਓ। ਜੈ ਵਾਲਮੀਕੀ, ਜੈ ਭੀਮ ਜੀ।